ਬਾਜ਼ਾਰ ਦੇ ਵਿੱਚ ਕੈਮੀਕਲ ਵਾਲੀ ਸ਼ਕਰਕੰਦੀ ਮਿਲ ਰਹੀ ਹੈ। ਜੀ ਹਾਂ, ਜੇਕਰ ਤੁਸੀਂ ਵੀ ਸ਼ਕਰਕੰਦੀ ਖਾਣ ਦੇ ਸ਼ੌਕੀਨ ਹੋ ਤਾਂ ਇੱਕ ਖਾਸ ਵੀਡੀਓ ਤੁਹਾਡੇ ਲਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਬਾਜ਼ਾਰ ਦੇ ਵਿੱਚ ਜਿੱਥੇ ਹਰ ਚੀਜ਼ ਕੈਮੀਕਲ ਵਾਲੀ ਮਿਲ ਰਹੀ ਹੈ, ਉੱਥੇ ਹੀ ਖਾਣ ਵਾਲੀ ਸ਼ਕਰਕੰਦੀ, ਜਿਸ ਨੂੰ ਕਿ ਸਰਦੀਆਂ ਦੇ ਯਾਨੀ ਕਿ ਇਸ ਮੌਸਮ ਦੇ ਵਿੱਚ ਬਹੁਤ ਲੋਕਾਂ ਦੇ ਵੱਲੋਂ ਖਾਧੀ ਜਾਂਦੀ ਹੈ, ਇੱਥੋਂ ਤੱਕ ਕਿ ਸ਼ਕਰਕੰਦੀ ਵਾਲੀ ਚਾਟ ਵੀ ਖਾਧੀ ਜਾਂਦੀ ਹੈ। ਧਿਆਨ ਨਾਲ ਜ਼ਰੂਰ ਸੁਣਿਓ ਇਸ ਵੀਡੀਓ ਨੂੰ। ਦੱਸ ਦਈਏ ਕਿ ਸ਼ਕਰਕੰਦੀ ਇੱਕ ਅਜਿਹਾ ਜੋ ਕਿ ਕੰਦ ਹੈ ਜਿਸ ਨੂੰ ਸਵੇਰੇ ਨਾਸ਼ਤੇ ਤੋਂ ਲੈ ਕੇ ਰਾਤ ਦੇ ਖਾਣੇ ਤੱਕ ਕਿਸੇ ਵੀ ਸਮੇਂ ਖਾਧਾ ਜਾ ਸਕਦਾ ਹੈ। ਪਿਛਲੇ ਕੁਝ ਸਾਲਾਂ ਤੋਂ ਇਹ ਪੋਸ਼ਣ ਵਿਗਿਆਨੀਆਂ ਅਤੇ ਖੁਰਾਕ ਮਾਹਿਰਾਂ ਦੇ ਵਿੱਚ ਤੇਜ਼ੀ ਦੇ ਨਾਲ ਪ੍ਰਸਿੱਧ ਹੋਏ ਨੇ ਅਤੇ ਇਹਨਾਂ ਨੂੰ ਜ਼ਿਆਦਾ ਹੈਲਥੀ ਵਿਕਲਪ ਮੰਨਿਆ ਜਾਂਦਾ ਹੈ। ਇਸ ਕਰਕੇ ਬਾਜ਼ਾਰ ਦੇ ਵਿੱਚ ਸ਼ੱਕਰਕੰਦੀ ਦੀ ਮੰਗ ਤੇਜ਼ੀ ਨਾਲ ਵੱਧ ਹੋਈ ਹੈ। ਹਾਲਾਂਕਿ ਵੱਧਦੀ ਹੋਈ ਮੰਗ ਦੇ ਨਾਲ ਮਿਲਾਵਟ ਵੀ ਇੱਕ ਵੱਡੀ ਸਮੱਸਿਆ ਬਣ ਗਈ ਹੈ। Food Safety and Standard Authority of India ਦੇ ਅਨੁਸਾਰ ਬਾਜ਼ਾਰ ਦੇ ਵਿੱਚ ਵਿਕਣ ਵਾਲੇ ਬਹੁਤ ਸਾਰੇ ਸ਼ੱਕਰਕੰਦੀਆਂ ਦੇ ਵਿੱਚ ਜੋ ਕਿ ਰੋਡਾਮਾਈਨ ਬੀ ਨਾਮ ਦਾ ਇੱਕ ਰਸਾਇਣ ਮਿਲਾਇਆ ਜਾ ਰਿਹਾ ਹੈ। ਇਹ ਜੋ ਕਿ ਇੱਕ ਸਿੰਥੈਟਿਕ ਰੰਗ ਹੈ ਜੋ ਕਿ ਟੈਕਸਟਾਈਲ, ਕਾਗਜ਼, ਸਿਪਾਹੀ ਜੋ ਕਿ ਸਿਆਹੀ ਅਤੇ ਪ੍ਰਯੋਗਸ਼ਾਲਾ ਦੇ ਕੰਮ ਦੇ ਵਿੱਚ ਵਰਤਿਆ ਜਾਂਦਾ ਹੈ। ਇਹ ਰਸਾਇਣ ਖਾਣ ਯੋਗ ਨਹੀਂ ਹੈ ਅਤੇ ਇਸ ਨੂੰ ਮਨੁੱਖੀ ਸਿਹਤ ਲਈ ਖਤਰਨਾਕ ਮੰਨਿਆ ਜਾਂਦਾ ਹੈ। ਤਾਂ F S S A I ਦੇ ਅਨੁਸਾਰ ਭੋਜਨ ਉਤਪਾਦਾਂ ਦੀ ਪ੍ਰੋਸੈਸਿੰਗ, ਸਟੋਰੇਜ ਜਾਂ ਫਿਰ ਵੰਡ ਦੇ ਵਿੱਚ ਜੋ ਕਿ ਰੋਡਾਮਾਈਨ ਬੀ ਦੀ ਵਰਤੋਂ ਦੇ ਉੱਤੇ ਸਖਤੀ ਦੇ ਨਾਲ ਪਾਬੰਦੀ ਹੈ, ਕਿਉਂਕਿ ਇਹ ਕੈਂਸਰ ਅਤੇ ਰੋਗਾਂ ਨੂੰ ਨੁਕਸਾਨ ਪਹੁੰਚਾਉਣ ਵਰਗੀਆਂ ਗੰਭੀਰ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ ਹੈ। ਤਾਂ F S S A I ਨੇ ਸ਼ੱਕਰਕੰਦੀ ਦੇ ਵਿੱਚ ਮਿਲਾਵਟ ਦਾ ਪਤਾ ਲਗਾਉਣ ਦੇ ਲਈ ਇੱਕ ਸਧਾਰਨ ਘਰੇਲੂ ਤਰੀਕਾ ਵੀ ਦੱਸਿਆ ਗਿਆ ਹੈਗਾ। ਤੁਸੀਂ ਆ ਚਾਰ ਤਰੀਕਿਆਂ ਦੇ ਨਾਲ ਪਤਾ ਲਗਾ ਸਕਦੇ ਹੋ ਕਿ ਜਿਹੜੀ ਬਾਜ਼ਾਰ ਦੇ ਵਿੱਚ ਸ਼ੱਕਰਕੰਦੀ ਤੁਸੀਂ ਖਰੀਦ ਰਹੇ ਹੋ ਜਾਂ ਫਿਰ ਖਾ ਰਹੇ ਹੋ, ਉਹ ਮਿਲਾਵਟੀ ਹੈ ਜਾਂ ਫਿਰ ਨਹੀਂ। ਸਭ ਤੋਂ ਪਹਿਲਾਂ ਇੱਕ ਜੋ ਕਿ ਕੋਟਨ ਬਾਲ ਲਓ ਅਤੇ ਇਸ ਨੂੰ ਪਾਣੀ ਜਾਂ ਫਿਰ ਬਨਸਪਤੀ ਤੇਲ ਦੇ ਵਿੱਚ ਭਿਓ ਦਿਓ। ਫਿਰ ਇੱਕ ਸ਼ੱਕਰਕੰਦੀ ਲਓ ਅਤੇ ਇਸ ਦੀ ਬਾਹਰੀ ਸਤ੍ਹਾ ਨੂੰ ਕਾਟਨ ਬਾਲ ਦੇ ਉੱਤੇ ਰਗੜੋ ਤੇ ਫਿਰ ਜੇਕਰ ਸ਼ੱਕਰਕੰਦੀ ਸ਼ੁੱਧ ਹੈ ਤਾਂ ਕਾਟਨ ਬਾਲ ਦਾ ਰੰਗ ਨਹੀਂ ਬਦਲੇਗਾ। ਹਾਲਾਂਕਿ ਜੇਕਰ ਕਾਟਨ ਬਾਲ ਦਾ ਰੰਗ ਜਾਪਾਨੀ ਹੋ ਜਾਂਦਾ ਹੈ, ਜੇਕਰ ਕਾਟਨ ਬਾਲ ਦਾ ਰੰਗ ਜਾਮਨੀ ਹੋ ਜਾਂਦਾ ਹੈ ਜਾਂ ਤਾਂ ਇਸ ਦਾ ਮਤਲਬ ਹੈ ਕਿ ਸ਼ੱਕਰਕੰਦੀ ਦੇ ਵਿੱਚ ਮਿਲਾਵਟ ਹੋਈ ਹੈ। ਜੇਕਰ ਸ਼ੱਕਰਕੰਦੀ ਖਾਣ ਦੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਫਾਇਦੇ ਨੇ। ਜੀ ਹਾਂ, ਸ਼ੱਕਰਕੰਦੀ ਨੂੰ ਪੌਸ਼ਟਿਕ ਤੌਰ ਦੇ ਉੱਤੇ ਬਹੁਤ ਲਾਭਦਾਇਕ ਮੰਨਿਆ ਜਾਂਦਾ ਹੈਗਾ। ਇਹ ਵਿਟਾਮਿਨ ਏ ਦੇ ਨਾਲ ਭਰਪੂਰ ਹੁੰਦੇ ਨੇ। ਕਈ ਅਧਿਐਨਾਂ ਦੇ ਅਨੁਸਾਰ ਸ਼ੱਕਰਕੰਦੀ ਦੇ ਵਿੱਚ ਐਂਥੋਸਾਈਨਿਨ ਅਤੇ ਕੈਰੋਟੀਨੋਇਡ ਵਰਗੇ ਐਂਟੀਆਕਸੀਡੈਂਟ ਗੁਣ ਹੁੰਦੇ ਨੇ, ਜੋ ਕਿ ਸਰੀਰ ਦੇ ਵਿੱਚ ਫ੍ਰੀ ਰੈਡੀਕਲਸ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਦੇ ਨੇ। ਇਹ ਆਕਸੀਡੇਟਿਵ ਤਣਾਅ ਨੂੰ ਘਟਾਉਂਦਾ ਹੈ ਤੇ ਕੈਂਸਰ, ਦਿਲ ਦੀ ਬਿਮਾਰੀ ਅਤੇ ਸ਼ੂਗਰ ਵਰਗੀਆਂ ਪੁਰਾਣੀਆਂ ਬਿਮਾਰੀਆਂ ਦੇ ਜੋਖਮ ਨੂੰ ਵੀ ਘਟਾ ਸਕਦਾ ਹੈ। ਖਾਸ ਤੌਰ ਦੇ ਉੱਤੇ ਜਾਮਨੀ ਸ਼ੱਕਰਕੰਦੀ ਨੂੰ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਮਦਦਗਾਰ ਮੰਨਿਆ ਜਾਂਦਾ ਹੈ। ਜਦੋਂ ਉਬਾਲਿਆ ਜਾਂਦਾ ਹੈ ਸ਼ੱਕਰਕੰਦੀ ਨੂੰ ਤਾਂ ਉਹਨਾਂ ਦਾ ਗਲਾਈਸੈਮਿਕ ਇੰਡੈਕਸ ਘੱਟ ਰਹਿੰਦਾ ਹੈ, ਜਿਸ ਦੇ ਨਾਲ ਉਹ ਬਲੱਡ ਸ਼ੂਗਰ ਕੰਟਰੋਲ ਦੇ ਲਈ ਇੱਕ ਵਧੀਆ ਕਾਰਬੋਹਾਈਡਰੇਟ ਵਿਕਲਪ ਬਣ ਜਾਂਦਾ ਹੈ। ਧਿਆਨ ਰੱਖਿਓ, ਬਾਜ਼ਾਰ ਦੇ ਵਿੱਚ ਜਿਹੜੀ ਤੁਸੀਂ ਸ਼ੱਕਰਕੰਦੀ ਖਰੀਦ ਰਹੇ ਹੋ ਉਸ ਦੀ ਸਹੀ ਪਛਾਣ ਕਰਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ।
ਤਾਂ ਤੁਸੀਂ ਇਹ ਤਰੀਕਿਆਂ ਦੇ ਰਾਹੀਂ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਸੀਂ ਜਿਹੜੀ ਸ਼ੱਕਰਕੰਦੀ ਖਰੀਦ ਰਹੇ ਹੋ ਉਹ ਸਹੀ ਹੈ ਜਾਂ ਫਿਰ ਨਹੀਂ, ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਮਿਲਾਵਟਾਂ ਚੀਜ਼ਾਂ ਮਿਲਦੀਆਂ ਨੇ, ਬੇਸ਼ੱਕ ਉਹ ਦੁੱਧ ਹੋਵੇ, ਪਨੀਰ ਹੋਵੇ, ਘਿਓ ਹੋਵੇ, ਪਰ ਹੁਣ ਤਾਂ ਸ਼ੱਕਰਕੰਦੀ ਵੀ ਮਿਲਾਵਟ ਦੇ ਵਿੱਚ ਆਉਣ ਲੱਗੀ ਹੈ। ਤਾਂ ਧਿਆਨ ਰੱਖਿਓ ਆਪਣੀ ਸਿਹਤ ਦਾ ਵੀ। ਜੇਕਰ ਤੁਹਾਨੂੰ ਸ਼ੱਕ ਹੁੰਦਾ ਹੈ ਕਿ ਉਹ ਮਿਲਾਵਟੀ ਵਾਲੀ ਹੈ ਤਾਂ ਉਸ ਨੂੰ ਕਿਰਪਾ ਕਰਕੇ ਨਾ ਖਰੀਦਿਆ ਜਾਵੇ।